اوي يا جو نو خار جا پتہ دیکھ کے دے دو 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 مار جا سلامات سائیکل والا جیت گیا سلامات سائیکل والا جیت گیا سائیکل والا جیت گیا او تو بھی نال لے باقی سارے تھلے تھلے سائیکل والا تھلے بلے باقی سارے تھلے تھلے ਦੀ ਮੰਗ ਲੈ ਕੇ ਬਿਲਕੁਲ ਦਿੱਤੀ ਹੈ ਜਿਹੜੀ ਸ੍ਰੀ ਵਾਹਿਗੁਰੂ ਦਾ ਆਪਣਾ ਪਸੀਸਵਰਨ ਮੰਗ ਦਾ ਪਾਠ ਲੱਗਣ ਬੜਿਆ ਹੈ ਤੇ ਜਲ ਵੀ ਕਰਾਵਾਂਗੇ ਜਿਹੜੇ ਕਰਮਚਾਰੀ ਸੇ ਬਚਨ ਦੀ ਜੇਤ ਨਹੀਂ ਹੈ 460 ਫੋਟਾ ਪਈਆਂ ਸੀਗੀਆਂ ਹਰ ਗੱਲ ਵਾਲਾ ਜਿੱਤ ਗਿਆ ਜਿੱਤ ਗਿਆ ਵੇ ਜਿੱਤ ਗਿਆ ਸਰਗੋਲਾ ਜਿੱਤ ਗਿਆ ਜਿੱਤ ਗਿਆ ਵੇ ਜਿੱਤ ਗਿਆ ਸਰਗੋਲਾ ਜਿੱਤ ਗਿਆ ਸਰਪ੍ਰਧਾਨ ਨੂੰ ਮੁਰਰੇ ਮੁਰਰੇ ਆਜਾ ਪ੍ਰਧਾਨ ਜੀ ਬਿਲਕੁਲ ਜੀ ਜੂਨੀ ਜਿਹੜੇ ਮਾਨਤਾ ਪ੍ਰਾਪਤ ਜੂਨੀ ਦੇ ਪ੍ਰਧਾਨ ਬਣਿਆ ਕਹਿੰਦੇ ਆ ਆ ਜਾਓ ਚਲੋ ਢੋਲ ਬੰਦ ਕਰੋ ਜਿੰਦਾਬਾਦ ਜਿੰਦਾਬਾਦ ਸਾਈਕਲ ਵਾਲਾ ਜਿੱਤ ਗਿਆ ਹਾਂ ਜੀ ਸਾਡੇ ਵੱਲੋਂ ਰਾਜਪਾਲ ਜੀ ਦੇ ਬਿਲਕੁਲ ਜੀ ਕਾ ਕਹਤਾ ਜਿੱਤ ਸਾਡੀ ਪੱਕੀ ਐ ਸੋਮਾ ਜੀ ਗੱਲ ਇਸ ਤਰ੍ਹਾਂ ਐ ਕਿ ਅਸੀਂ 19 ਤੋਂ ਅਵਾਰਡ ਸਾਡਾ ਅਲਾਈਅੰਸ ਥੋੜਾ ਦਾ ਗੁਰਿੰਦਰ ਚੱਲ ਰਿਹਾ ਉਹ ਜਿਸ ਤਰ੍ਹਾਂ ਦੇ ਕੰਮ ਅਸੀਂ 19 ਤੋਂ ਲੈ ਕੇ ਹੁਣ ਤੱਕ ਕਰਾਏ ਉਹਨਾਂ ਦੀ ਐਕਸੈਪਟਿਬਿਲਟੀ ਨੰਗਲ ਦੇ ਹਰ ਇੱਕ ਵਰਕ ਕਲਚਰ ਸਾਰੇ ਕੰਮ ਵਿੱਚ ਹੈ ਉਸੇ ਦਾ ਰਿਜ਼ਲਟ ਹੈ ਤੇ ਜਿਹੜੀ ਸਾਡੀ ਮੈਥ ਤੁਹਾਨੂੰ ਕਹੀ ਸੀ ਕਿ ਸਾਡੀ ਵਿਕਟਰੀ ਜਿਹੜੀ ਹੈ ਫਾਈਨਲ ਐ ਔਰ ਆਪਾਂ ਜਿੱਤ ਗਏ ਬਾਕੀ ਇਸ ਵਾਰ ਜਿਹੜਾ ਸਾਡੇ ਖਿਲਾਫ ਪ੍ਰਚਾਰ ਕੀਤਾ ਗਿਆ ਸਾਡੇ ਚਤਰਤ ਦਾ ਵਿਹਾਨ ਕਰਨ ਦੀ ਕੋਸ਼ਿਸ਼ ਕੀਤੀ ਪਰ ਅਸੀਂ ਇਹਨਾਂ ਸਾਰੀਆਂ ਗੱਲਾਂ ਦਾ ਜਵਾਬ ਆਪਣੇ ਕੰਮਾਂ ਦੇ ਮਾਧਿਅਮ ਤੋਂ ਆਪਣੇ ਵਿਜ਼ਨ ਦੇ ਮਾਧਿਅਮ ਤੋਂ ਦਿੰਦਾ ਆਪਣੇ ਟੀਮ ਦੇ ਮਾਧਿਅਮ ਤੋਂ ਦਿੰਦਾ ਪਿਆਣ ਵਾਲੇ ਸਮਝ ਸਾਡਾ ਵਿਜ਼ਨ ਕਿਹ ਹੈ ਇਸ ਪੈਟਰਨ ਦੇ ਆਪਾਂ ਲੜਾਂਗੇ ਇਸ ਸਪੈਕਟਰ ਦੇ ਆਪਾਂ ਕੰਮ ਕਰਾਂਗੇ ਕੋਈ ਸਾਡੀਆਂ ਸਮੱਸਿਆਵਾਂ ਪੈਂਡਿੰਗ ਹੈ ਜਿਸ ਤਰ੍ਹਾਂ ਕਿ ਪ੍ਰਧਾਨ ਜੀ ਨੇ ਗੱਲ ਕੀਤੀ ਕਿ ਸਾਡੀ ਇਨਕਰੀਮੈਂਟ ਦਾ ਮਸਲਾ ਹੈ ਰਿਪੋਰਟ ਮੰਟ ਫਾਈਨੈਂਸ ਕੇ ਤੇ ਹੈ ਔਰ ਰਿਜ਼ਲਟ ਲਗਭਗ ਆ ਚੁੱਕਾ ਹੈ ਪਰ ਫਾਈਨਲ ਰਿਪੋਰਟੇ ਹੋਣਾ ਹੈ ਉਸ ਤੋਂ ਸਾਡੀਆਂ ਬੇਸਿਕ ਸਮੱਸਿਆ ਹੈ ਜਿਹੜਾ ਸਾਡੇ ਹਸਪੀਟਲ ਦੀ ਇੱਕ ਸਮੱਸਿਆ ਹੈ ਕੰਟੀਨ ਦੀ ਕੋਈ ਸਮੱਸਿਆ ਹੈ ਉਸ ਤੋਂ ਇਲਾਵਾ ਕੁਝ ਹੋਰ ਛੋਟੀਆਂ ਛੋਟੀਆਂ ਸਮੱਸਿਆ ਸਾਡੇ ਲੰਗੜ ਚੁਆ ਗਿਆ ਕੁਆਟਰਾਂ ਦੀ ਵੀ ਸਾਡੀ ਕੋਈ ਸਮੱਸਿਆ ਹੈ ਆਪਣੇ EMPLOYEES ਨੂੰ ਲੈ ਕੇ ਉਹਨਾਂ ਸਮੱਸਿਆ ਦਾ ਅਸੀਂ ਨਿਵਾਰਨ ਬੜੀ ਜਲਦੀ ਤੋਂ ਜਲਦੀ ਕਰਾਂਗੇ ਔਰ ਜੋ ਕੰਮ ਅਸੀਂ ਪਿਛਲੇ ਮੈਂ ਇਹ ਗੱਲ ਕਹਿ ਸਕਦਾ ਵੀ 2 ਸਾਲਾਂ ਚ ਅਸੀਂ ਬਹੁਤ ਕੰਮ ਕਰਵਾਇਆ। ਪਿਛਲੇ 2 ਸਾਲਾਂ ਜਿੰਨੀ ਐਨਟੀ ਇੰਟੈਂਸਿਵ ਤੇ ਕੋਈ ਲੋਨੋ ਲੱਗਦਾ ਸੀ। ਕੋਈ ਸਾਡੇ ਕੋਲ ਆਪ ਕੋਈ ਐਨਟੀ ਇੰਟੈਂਸਿਵ ਕਰਤ ਨਹੀਂ ਦੇਹਾ ਪਿਛਲੇ 2 ਸਾਲਾਂ ਦਾ। ਔਰ ਜੇ ਮੈਂ ਕੰਮਾਂ ਦੀ ਡਿਸਕ ਜਾਰੀ ਕਰਾਂ ਤਾਂ ਬਹੁਤ ਵੱਡੇ ਵੱਡੇ ਕੰਮ ਆਪਾਂ ਕਰਵਾਏ ਪਿਛਲੇ 2 ਸਾਲਾਂ ਚੋ। ਉਹਨਾਂ ਦਾ ਰਿਜ਼ਲਟ ਆ ਜੀ ਸਾਡੀ ਜਿਹੜੀ ਵਿਕਟਰੀ ਐ ਥਰਡ ਟਾਈਮ ਕਿਉਂਕਿ ਸਾਡੇ ਕੋਲ ਐਮਪਲਾਈਜ਼ ਦੀ ਸਟਰੈਂਥ 460 ਦੇ ਕਰੀਬ ਸੀਗੀ ਫਿਰ ਵੀ 100 ਬੋਲਸ ਤੋਂ ਮੋਰ ਥੈਨ 100 ਬੋਲਸ ਤੋਂ ਜਿੰਨਾ ਆਪਣੇ ਆਪ ਚ ਬਹੁਤ ਵੱਡੀ ਚੀਜ਼ ਲੱਗੀ ਤੇ ਸਰ ਇਹ ਦੱਸ ਦਿਓ ਨਤੀਜਾ ਕਿੱਦਾਂ ਰਿਹਾ ਕਿਹੜੀਆਂ ਤੁਹਾਨੂੰ ਕਿੰਨੀਆਂ ਪਈਆਂ ਤੁਹਾਡੀ ਰਿਕਮੈਂਸ਼ਨ ਕਿੰਨੀਆਂ ਪਈਆਂ 452 ਇੱਕ ਕੈਨਸਲ ਹੋਈ ਨੂੰ ਜਾ ਵੋਟ ਬੋਲ ਹੋਈ ਇੱਕ ਵੋਟ ਕੈਨਸਲ ਹੋਈ ਹਾਂਜੀ 274 ਵੀ ਨਹੀਂ ਕੋਈ ਨਹੀਂ 77 ਆਪਾਂ ਨੂੰ ਮਿਲੀਆਂ ਆਪਾਂ ਨੂੰ ਮਿਲੀਆਂ 174 ਸਾਡੇ ਵਿਰੋਧੀ ਦੇ ਨਾਲੇ 174 103 ਵੋਟਾਂ ਤੋਂ ਅਸੀਂ ਹਾਂ ਜਿੱਤ ਬਿਲਕੁਲ ਜੀ ਆ ਕਾਫੀ ਦੇਖਣ ਨੂੰ ਮਿਲਿਆ ਸੀ ਜਿੱਤ ਤੁਹਾਡੀ ਹੋ ਗਈ ਕੀ ਕਹਿਣਾ ਚਾਹੁੰਦੇ ਹੋ ਜੀ ਜੀ ਕਾ ਨੇ ਇਹ ਜਿਹੜੀ ਜਿੱਤ ਹੈ ਸਾਨੂੰ ਸਾਡੇ ਕੰਮਾਂ ਤੇ ਨੋਹਰ ਲਾਈ ਆਪਣੇ ਜੂਨੀਅਰ ਦਾ ਨਾਮ ਲੋ ਪਹਿਲਾ ਪੂਰਾ ਜਿਹੜੀ ਜੂਨੀਅਰ ਹੈ ਜਿਹਨਾਂ ਆਪਣੀ ਮਿਹਨਤ ਨਾਲ ਹੈ ਹਮਮ ਔਰ ਅਸੀਂ ਜੋ ਅੱਜ ਤੱਕਰ ਕੰਮ ਕੀਤਾ ਹਮਮ ਉਹਦੇ ਵਿਚਾਰਕ ਇਹ ਅੱਜ ਦੇ ਰਿਜ਼ਲਟ ਹਨ ਹਮਮ ਔਰ ਸਾਨੂੰ ਇਹ ਨਾ ਰਿਜ਼ਲਟਾਂ ਦੀ ਪਹਿਲੀ ਆਸ ਸੀਗੀ ਹਮਮ ਕਿਉਂਕਿ ਉਹਨਾਂ ਨੇ ਬਹੁਤ ਝੂਠ ਦਾ ਸਾਡੇ ਵਿਰੁੱਧ ਪ੍ਰਚਾਰ ਕੀਤਾ ਵਾ ਸੀਦਾ ਪਰ ਅਸੀਂ ਜਿਹੜੀ ਸਾਡੇ ਕੋਲ ਪ੍ਰੂਫ ਸੀ ਜਿਹੜਾ ਅਸੀਂ ਪ੍ਰੂਫ ਦੇ ਆਧਾਰ ਤੇ ਲੜਾਈ ਲੜੀ ਕਿਉਂਕਿ ਅਸੀਂ ਕਦੇ ਵੀ ਇਸ ਗੇਟ ਤੋਂ ਨਾ ਵਾ ਅਸੀਂ ਕੋਈ ਗੱਲ ਨਹੀਂ ਕੀਤੀ ਜਿਹੜੀ ਵੀ ਗੱਲ ਕੀਤੀ ਅਸੀਂ ਦਿਲ ਤੋਂ ਗੱਲ ਕੀਤੀ ਹੈ ਔਰ ਅਸੀਂ ਜੋ ਸਾਡੇ ਕੋਲ ਪ੍ਰੂਫ ਸੀ ਜੇ ਜੋ ਅਸੀਂ ਨੋਟੀਫਿਕੇਸ਼ਨਾਂ ਜਾਰੀ ਕਰਾਈਆਂ ਹੋਆਂ ਸੀਗੇ ਉਹਦੇ ਆਧਾਰ ਤੇ ਸਾਡੀ ਅੱਜ ਬਹੁਤ ਬੜੀ ਜਿੱਤ ਹੋਈ ਹੈ ਸਰ ਉਹ ਜਿਹੜੀ ਜਿੱਤ ਜਿਹੜੀ ਹੈ ਸਾਡੀ ਬਹੁਤ ਸਪੀਰੀਟ ਨਾਲ ਆ ਕੇ ਜਾਉਂਦੀ ਚੌਥੀ ਵਾਰ ਚੌਥੀ ਵਾਰ ਇਹ ਚੌਥੀ ਵਾਰ ਜਿਹੜੀ ਸਾਡੀ ਖੇਤ ਹੈ ਇਹ ਛੋਟੀ ਜਿੱਤ ਨਹੀਂ ਹੈ ਕਿਉਂਕਿ ਤੁਸੀਂ ਦੇਖਿਆ ਕਰਦੇ ਹੋ ਥੋੜੇ ਜਿਰਵਾ ਦੇ ਹਿੱਪ ਪਾਰਟੀ ਇੱਥੇ ਲਰਜੰਗਿਆ ਪਰ ਸਾਡਾ ਕ੍ਰੋਸ ਉਹ ਜਿਹੜਾ ਹੈ ਜਿਹੜੀ ਹੈ ਇਹ ਕੋਈ ਰੋਟੀ ਨਾਲ ਚੱਲੇ ਸਾਡੀ ਟੀਮ ਨੇ ਜੋ ਟੀਮ ਵਰਕ ਕੀਤਾ ਉਹ ਤਾਂ ਸਾਨੂੰ ਅੱਜ ਨਤੀਜਾ ਕਿਹੜੀ ਟੀਮ ਦਾ ਤੁਹਾਨੂੰ ਸਮਰਥਨ ਹੋਰ ਕਿਹੜਾ ਸੰਗਠਨ ਜਿਹਨੂੰ ਸਮਰਥਨ ਜਿਹੜੇ ਨੈਸ਼ਨਲ ਫਟਲਾਈਅਰ ਰੈਂਪਲਾਈ ਜੁਨੇ ਆ ਇਹ ਸਾਡੀਆਂ ਇਹਨੇ ਬਰਕਰਾਰ ਰੱਖੀ ਹੋਈਆਂ ਨੇ ਅਤੇ ਇਹ ਸਾਡੀਆਂ ਭਾਈਵਾਲ ਵੀ ਦੇ ਨਾਲ ਸੀਗੇ ਜਿਨ੍ਹਾਂ ਨੇ ਸਾਨੂੰ ਸਮਰਥਨ ਦਿੱਤਾ ਹੋਇਆ ਸੀਗਾ ਔਰ ਮੈਂ ਇਹਦੇ ਵਿੱਚ ਸਪੈਸ਼ਲ ਧੰਨਵਾਦ ਆਪਣੇ ਦੋਸਤ ਸ਼੍ਰੀ ਸਮਨ ਸ਼ਰਮਾ ਜੀ ਔਰ RAMLAL JI ਦਾ ਬਹੁਤ ਦਿਲੋਂ ਰਮਿੰਦਰਪਾਲ ਜੀ ਦਾ ਬਹੁਤ ਧੰਨਵਾਦ ਕਰਦਾ ਜਿਨ੍ਹਾਂ ਨੇ ਦਿਨ ਰਾਤ ਇੱਕ ਕਰਕੇ ਮਿਹਨਤ ਕੀਤੀ ਔਰ ਸਾਨੂੰ ਇਸ ਵਰਕਰਾਂ ਦੀ ਕਿਆ ਕਾ ਸੋਚ ਕੇ ਆਏ ਕਰਮਚਾਰੀ ਨੇ ਜਿਹੜੀਆਂ ਡਿਮਾਂਡਾਂ ਐਸੀਆਂ ਕਿਹੜੀਆਂ ਰਹਿੰਦੇ ਜਿਹੜੀਆਂ ਪੂਰੀਆਂ ਕਰਾਣੀਆਂ ਤੁਸੀਂ ਸਾਡੇ ਕੋਲ 2-3 ਡਿਮਾਂਡਾਂ ਜਿਹੜੀਆਂ ਮੇਜਰ ਹੈ ਲਗਭਗ ਸਾਰੀਆਂ ਹੋਈਆਂ ਹੋਈਆਂ ਐ ਇੱਕ ਤਾਂ ਸਾਡੇ ਕੋਲ ਇੰਤਰੀਮ ਟੈਸੋ ਅਸੀਂ ਉਹ ਜਦੋਂ ਨਵਰੇਟਰ ਸਾਡੀ ਕੰਪਨੀ ਹੋਈ ਹੈ ਉਹਦੇ ਅਗੇਂਸਟ ਅਸੀਂ ਉਹ ਸੀਐਮਪੀ ਸਾਹਮਣੇ ਗੱਲਬਾਤ ਕਰਕੇ ਉਹ ਡਿਮਾਂਡ ਕੀਤੀ ਹੋਈ ਹੈ ਇੱਕ ਤਾਂ ਸਭ ਪਹਿਲੇ ਕਰਦੇ ਉਹ ਕੰਮ ਹੈ ਬਾਕੀ ਸਾਡੇ ਛੋਟੇ ਮੋਟੇ ਕੰਮ ਐ ਏਡੇ بڑے ਕੰਮ ਨਹੀਂ ਸਰ ਕਰਮਚਾਰੀ ਦੀ ਸੰਖਿਆ ਵੀ ਜਿਹੜੀ ਘਟਦੀ ਜਾਂਦੀ ਹੈ ਇਹਦੇ ਬਾਰੇ ਵੀ ਕੋਈ ਇਹਦੇ ਵੀ ਜਲਦੀ ਜਲਦੀ ਅਸੀਂ ਰਿਕਰੂਟਮੈਂਟ ਕਰਾਣੀ ਕਰਾਣ ਜਾ ਰਹੇ ਹਾਂ ਕਿ ਹੁਣ ਲੱਗਦਾ ਕਿ 2-3 ਮਹੀਨੇ ਦੇ ਅੰਦਰ ਇਹ ਰਿਜ਼ਲਟ ਆਣਾ ਹੈ 40-45% ਹੋ ਰਹੀ ਹੈ ਮੈਨੂੰ ਵਾਸਤੇ ਆ ਰਹੀ ਹੈ ਇਹ ਸਾਡੇ ਵਾਸਤੇ ਅਚੀਵਮੈਂਟ ਹੈ ਕਿਉਂਕਿ ਆਲਰੇਡੀ ਸਾਡੇ ਕੋਲ 400 ਤੋਂ 70 ਵਰਕਰ ਆ ਰਹੇ ਹੀ ਜਗੇ ਪਰ ਅਦਰ ਯੂਨਿਟ ਦੇ ਵਿੱਚ ਘਟ ਹੋਣ ਕਰਕੇ ਥੋੜਾ ਜਿਹਾ ਗਵਰਨਮੈਂਟ ਦਾ ਵੀ ਪ੍ਰੈਸ਼ਰ ਹੈਗਾ ਇਸ ਪੁਆਇੰਟ ਤੇ ਸਾਨੂੰ ਫੇਰ ਵੀ ਅਸੀਂ 45 ਵੀਡੀਓ ਪੋਸਟਾਂ ਲੈ ਕੇ ਆ ਰਹੇ ਆਂ ਔਰ ਅਸੀਂ ਪਲਾਂਟ ਨਵਾਂ ਲੈਣ ਦੀ ਵੀ ਕੋਸ਼ਿਸ਼ ਕਰ ਰਹੇ ਹਾਂ ਸਾਡੇ ਕੋਲ ਦੋ ਤਿੰਨ ਪਲਾਂਟ ਜਿਹੜੇ ਜਿੱਦਾਂ ਹੁਣ ਲੱਗਣ ਲੱਗੇ ਆ ਉਹਨਾਂ ਤੇ ਵੀ ਸਾਡੇ ਵਾਸਤੇ ਮੈਨਪਾਵਰ ਦੀ ਲੋੜ ਪਊਗੀ ਉਹ ਵੀ ਇਸ ਜੰਦਗੀ ਤੋਂ ਜਲਦੀ ਕੋਈ ਬਿਲਕੁਲ ਜੀ ਸੁਮਨ ਜੀ